ਤੇ ਹਰਜੋਤ ਸਿੰਘ ਜੀ, ਅਗਲੀਆਂ ਜਿਹੜੀਆਂ ਹੋਰ ਖਬਰਾਂ ਵੱਲ ਨੂੰ ਵੱਧਦੇ ਜਾਈਏ, TSA ਜਿਹੜੇ ਕਹਿੰਦੇ ਵੀ ਇਹ ਮੇ ਬੀ ਸਾਰਿਆਂ ਦੇ ਲਈ ਇੱਕ ਗੁੱਡ ਨਿਊਜ਼ ਹੋ ਸਕਦੀ ਆ। ਕਾਰਨ ਕੀ ਆ, ਜਦੋਂ ਆਪਾਂ ਏਅਰਪੋਰਟ ਤੇ ਜਾਂਦੇ ਹਾਂ, ਜੁੱਤੀਆਂ ਜਿਹੜੀਆਂ ਲਾਹੁਣੀਆਂ ਪੈਂਦੀਆਂ, ਸਾਰੇ ਜਾਣੇ ਬੜੇ ਤੰਗ ਹੁੰਦੇ ਆ। ਕਈਆਂ ਦੇ ਕਈ ਵਾਰੀ ਇਹ ਵੀ ਹੁੰਦਾ ਨਾ ਹਰਜੋਤ ਸਿੰਘ ਜੀ, ਪੈਰ ਵੀ ਨਹੀਂ ਧੋਤੇ ਹੁੰਦੇ ਕਈ ਵਾਰੀ, ਤੇ ਆਮ ਲੋਕ ਵੀ ਜਿਹੜੇ ਬਹੁਤ ਪਰੇਸ਼ਾਨ ਹੁੰਦੇ, ਨੱਕ ਦੇ ਵਾਲ ਵੀ ਸੜ ਜਾਂਦੇ ਲੋਕਾਂ ਦੇ ਕਈਆਂ ਦੇ। ਸੋ TSA ਕਹਿੰਦਾ ਹੈ ਵੀ ਹੁਣ ਮੇ ਬੀ ਟਰੈਵਲਰਸ ਨੂੰ ਜਿਹੜੇ ਕੁਝ US ਦੇ ਏਅਰਪੋਰਟਸ ਦੇ ਉੱਤੇ ਤੁਹਾਨੂੰ ਜੁੱਤੀ ਲਾਹੁਣ ਦੀ ਜਿਹੜੀ ਉਹ ਜ਼ਰੂਰਤ ਨਹੀਂ ਹੋਊਗੀ। ਪਿਛਲੇ 20 ਸਾਲ ਹੋ ਗਏ ਆ, ਇਹ TSA ਨੇ 9/11 ਤੋਂ ਬਾਅਦ ਦੇ ਵਿੱਚ ਇਹ ਮੈਂਡੇਟ ਕੀਤਾ ਸੀਗਾ ਸਿਕਿਉਰਿਟੀ ਸਕਰੀਨਿੰਗ ਦੇ ਵਿੱਚ ਵੀ ਤੁਹਾਨੂੰ ਸ਼ੂਜ਼ ਵੀ ਜਿਹੜੇ ਆ ਉਹ ਲਾਹੁਣੇ ਪੈਣਗੇ। TSA ਕਹਿੰਦੇ ਵੀ ਇਸ ਟਾਈਮ ਇਸ ਪਾਲਿਸੀ ਨੂੰ, ਇਸ ਐਡੀਸ਼ਨਲ ਸਿਕਿਉਰਿਟੀ ਸਟੈਪ ਨੂੰ ਅਬੈਂਡਨ ਕਰਨ ਬਾਰੇ ਜਿਹੜਾ ਉਹ ਸੋਚ ਰਿਹਾ ਆ, ਜੋ ਕਿ ਮੰਨਿਆ ਜਾ ਰਿਹਾ ਆ ਵੀ ਜਿਹੜਾ ਵੀ US airports ਦੇ ਵਿੱਚੋਂ ਲੰਘਦਾ ਆ, ਉਹਦੀ ਹੋਰ ਇੰਨੀ ਕੁ ਜ਼ਿਆਦਾ ਸਿਕਿਉਰਿਟੀ ਸਕਰੀਨਿੰਗ ਹੁੰਦੀ ਆ ਵੀ ਸ਼ੂਜ਼ ਵੀ ਜਿਹੜੇ ਆ ਉਹ ਉਸ ਤੋਂ ਬਗੈਰ ਵੀ ਸਕੈਨ ਕੀਤੇ ਜਿਹੜੇ ਉਹ ਜਾ ਸਕਦੇ ਆ। ਸੋ ਸ਼ੂ ਬੰਬਰ ਰਿਚਰਡ ਰੇਡ, ਉਸ ਨੇ ਪੈਰਿਸ ਤੋਂ ਮਿਆਮੀ ਦੇ ਵਿੱਚ 2001 ਦੇ ਵਿੱਚ ਇੱਕ ਵਾਰੀ ਉਸਨੇ ਕੋਸ਼ਿਸ਼ ਕੀਤੀ ਸੀ, ਛੱਤਰਾਂ ਦੇ ਵਿੱਚ ਉਹ ਜਿਹੜਾ ਬੰਬ ਲੁਕਾ ਕੇ ਜਿਹੜਾ ਉਹਨੇ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਉਸ ਤੋਂ ਬਾਅਦ ਦੇ ਵਿੱਚ ਇਹ ਸਾਰਾ ਕੁਝ ਐਡ ਕੀਤਾ ਗਿਆ ਸੀਗਾ। ਸੋ ਕਹਿੰਦੇ ਵੀ ਐਕਸਟਰਾ ਸਿਕਿਉਰਿਟੀ ਰਿਕੁਆਇਰਮੈਂਟ ਜਿਹੜੀ ਟਰੈਵਲਰਸ ਦੇ ਲਈ ਜਿਹੜੀ ਹੁੰਦੀ ਆ, ਜਿਹੜੇ TSA ਦੇ ਪ੍ਰੀ ਚੈੱਕ ਪ੍ਰੋਗਰਾਮ ਆ, ਜਿਹੜਾ ਕਿ 5 ਸਾਲਾਂ ਲਈ $80 ਕਾਸਟ ਕਰਦਾ ਆ, ਉਹਨਾਂ ਜਿਹੜੇ ਪੈਸੰਜਰਸ ਨੂੰ ਆਲਰੇਡੀ ਸਕਰੀਨਿੰਗ ਪ੍ਰੋਸੈਸ ਦੇ ਵਿੱਚ ਥੋੜੀ ਜਿਹੀ ਛੋਟ ਕਹਿੰਦੇ ਵੀ ਉਹ ਦਿੱਤੀ ਜਾ ਸਕਦੀ ਆ, ਜਿਨ੍ਹਾਂ ਵਿੱਚ ਸ਼ੂ ਰਿਮੂਵ ਕਰਨੇ, ਬੈਲਟ ਤੇ ਜਿਹੜੀਆਂ ਲਾਈਟ ਜੈਕਟਸ ਆ ਉਹ ਉਤਾਰਨ ਦੀ ਲੋੜ ਨਹੀਂ ਜਿਹੜੀ ਉਹ ਹੋਊਗੀ। ਸੋ TSA, ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਅੰਡਰ ਇਹ ਆਉਂਦਾ ਆ, ਕਹਿੰਦੇ ਵੀ ਇਸ ਟਾਈਮ ਨਵੇਂ ਹੋਰ ਢੰਗ ਤੇ ਇਨੋਵੇਸ਼ਨਸ ਟੈਕਨੋਲੋਜੀ ਦੇ ਸਹਾਰੇ ਜਿਹੜੇ ਆ ਪੈਸੰਜਰਸ ਦੇ ਐਕਸਪੀਰੀਅੰਸ ਨੂੰ ਬੈਟਰ ਕਰਨਾ ਚਾਹੁੰਦਾ ਆ ਤੇ ਨਾਲ ਸਿਕਿਉਰਿਟੀ ਨੂੰ ਜਿਹੜਾ ਉਹ ਉਸੇ ਤਰੀਕੇ ਦੇ ਨਾਲ ਸਟਰੋਂਗ ਰੱਖਣਾ ਜਿਹੜਾ ਉਹ ਚਾਹੁੰਦਾ ਹੈਗਾ ਆ।
ਜੀ, ਟੈਰਿਫਸ ਨੂੰ ਲੈ ਕੇ ਜੇ ਗੱਲਬਾਤ ਕਰਦੇ ਜਾਈਏ, ਪ੍ਰੈਜ਼ੀਡੈਂਟ ਟਰੰਪ ਹੋਣਾਂ ਨੇ ਇਹ ਕਿਹਾ ਵੀ ਹੁਣ ਜਿਹੜੀ ਅਗਸਤ 1 ਡੈਡਲਾਈਨ ਆ, ਉਹ ਬਹੁਤ ਸਾਰੇ ਮੁਲਕਾਂ ਦੀ, 14 ਮੁਲਕਾਂ ਦੇ ਲਈ ਰੱਖੀ ਗਈ ਆ। ਉਹਨਾਂ ਨੇ ਜਾਪਾਨ ਤੇ ਸਾਊਥ ਕੋਰੀਆ ਨੂੰ ਵੀ ਲੈਟਰ ਲਿਖਿਆ ਆ ਵੀ ਇਹ ਡੇਟ ਜਿਹੜੀ ਹੁਣ ਐਕਸਟੈਂਡ ਨਹੀਂ ਹੋਣੀ ਹੈਗੀ, ਸੋ ਇਹ ਫਾਈਨਲ ਡੇਟ ਹੋਊਗੀ। ਤੇ ਕਈ ਜਿਹੜੇ ਮੁਲਕ ਹੈਗੇ ਆ, ਸੋਮਵਾਰ ਨੂੰ ਪ੍ਰੈਜ਼ੀਡੈਂਟ ਟਰੰਪ ਹੋਣਾਂ ਨੇ 14 ਜਿਹੜੇ ਲੈਟਰ ਆ ਉਹਨਾਂ ਮੁਲਕਾਂ ਨੂੰ ਲਿਖੇ ਆ, ਜਿਹਦੇ ਵਿੱਚ ਸਾਊਥ ਅਫਰੀਕਾ ਵੀ ਆ, ਮਲੇਸ਼ੀਆ ਵੀ ਆ, ਥਾਈਲੈਂਡ ਵੀ ਆ, ਵੀ ਤੁਹਾਡਾ ਜਿਹੜਾ ਟੈਰਿਫ ਆ ਉਹ 25% ਤੋਂ ਲੈ ਕੇ 40% ਤੱਕ ਵੱਧ ਜਾਊਗਾ। ਪਿਛਲੇ ਅਪ੍ਰੈਲ ਮਹੀਨੇ ਦੇ ਵਿੱਚ ਸਟਾਪ ਕੀਤਾ ਗਿਆ ਸੀ, ਪੌਜ਼ ਕੀਤਾ ਗਿਆ ਸੀ, ਪਰ ਹੁਣ ਇਹ ਜੋ ਯਾਹੂ ਫਾਈਨਾਂਸ ਆ ਇਹ ਰਿਪੋਰਟ ਕਰ ਰਿਹਾ ਵੀ ਜੋ ਅਗਸਤ 1 ਆ, ਉਸ ਤੋਂ ਬਾਅਦ ਇਸ ਡੇਟ ਨੂੰ ਐਕਸਟੈਂਡ ਨਹੀਂ ਕੀਤਾ ਜਾਊਗਾ ਤੇ 25 ਤੋਂ 40% ਜਿਹੜਾ ਟੈਰਿਫ ਆ ਉਹ ਲਾਇਆ ਜਾਊਗਾ।
ਜੀ, ਤੇ ਹਰਜੋਤ ਸਿੰਘ ਜੀ, ਸਮਾਂ ਆਪਣੇ ਪ੍ਰੋਗਰਾਮ ਦਾ ਜਿਹੜਾ ਹੁਣ ਇੱਥੇ ਹੀ ਸਮਾਪਤ ਹੁੰਦਾ ਹੈ ਤੇ ਆਪਾਂ ਆਪਣੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਜਿਹੜਾ ਹੁਣ ਮਿਲਾਂਗੇ ਅਗਲੀ ਵਾਰ। ਉਦੋਂ ਤੱਕ ਲਈ ਲੈਂਦੇ ਹਾਂ ਜੀ ਇਜਾਜ਼ਤ ਮੇਰੇ ਰਾਜਕਨਵੀਰ ਸਿੰਘ ਵੱਲੋਂ।